ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਟਾ ਧੋ ਕੇ ਵੜੀਆਂ ਬਣਾਵਾਂਗੇ। ਆਟਾ ਆਪਾਂ ਗੁੰਨ ਕੇ ਰੱਖਿਆ ਹੋਇਆ ਪਹਿਲਾਂ, ਵਾਹਵਾ ਚਿਰ ਹੋ ਗਿਆ ਗੁੰਨੇ ਨੂੰ, ਘੰਟੇ 2 ਘੰਟੇ ਹੋ ਗਏ ਗੁੰਨ ਕੇ ਫਰਿੱਜ 'ਚ ਰੱਖਿਆ ਹੋਇਆਗਾ। ਤੇ ਇਹਨੂੰ ਆਪਾਂ ਧੋ ਕੇ ਤੇ ਵੜੀਆਂ ਬਣਾਵਾਂਗੇ ਇਹਦੀਆਂ। ਕਿਹੜੇ ਤਰੀਕੇ ਨਾਲ ਬਣਾਵਾਂਗੇ ਇਹ ਤੁਹਾਨੂੰ ਫਿਰ ਦੱਸਾਂਗੇ। ਹੁਣ ਆਪਾਂ ਆਟੇ 'ਚ ਪਾਣੀ ਪਾਵਾਂਗੇ। ਪਹਿਲਾਂ ਆਪਾਂ ਵੜੀਆਂ ਬਣਾਵਾਂਗੇ, ਬਾਕੀ ਦਾ ਸਮਾਨ ਆਪਾਂ ਫੇਰ ਤਿਆਰ ਕਰਾਂਗੇ, ਮਸਾਲਾ ਮਸੂਲਾ। ਇਸ ਤਰ੍ਹਾਂ ਆਪਾਂ ਐਂ ਕਰ ਕਰਕੇ ਇਹਨੂੰ ਧੋਵਾਂਗੇ, ਸਾਰਾ ਚਿੱਟਾ ਪਾਣੀ ਨਿਕਲ ਜੂ, ਵਿੱਚੋਂ ਗਿਰੀ ਗਿਰੀ ਜੋ ਰਹੇਗੀ, ਉਦੋਂ ਆਪਾਂ ਵੜੀਆਂ ਬਣਾਵਾਂਗੇ। ਇਹ ਪਾਣੀ ਕੱਢ ਦਿਆਂਗੇ ਆਪਾਂ। ਹੁਣ ਪਾਣੀ ਹੋਰ ਪਾ ਲਾਂਗੇ। ਆਪਾਂ ਇਸੇ ਤਰ੍ਹਾਂ ਕਰੀ ਜਾਵਾਂਗੇ ਫੇਰ। ਹੁਣ ਆਪਾਂ ਸਵਾਰ ਕੇ ਗਾੜਾ ਕਰਕੇ ਪਾਣੀ ਫੇਰ ਕੱਢਾਂਗੇ। ਪਾਣੀ ਗਾੜਾ ਹੋ ਗਿਆ, ਹੁਣ ਆਪਾਂ ਇਹਨੂੰ ਕੱਢ ਦਿਆਂਗੇ। ਪਾਣੀ ਹੋਰ ਪਾਵਾਂਗੇ। ਇਸ ਤਰ੍ਹਾਂ ਆਪਾਂ ਜਿੰਨਾ ਚਿਰ ਪਾਣੀ ਚਿੱਟਾ ਨਿਕਲੀ ਜਾਊਗਾ, ਇਹਨੂੰ ਆਪਾਂ ਧੋਈ ਜਾਵਾਂਗੇ। ਜਦੋਂ ਇਹਦੀ ਜਮਾਂ ਗਿਰੀ ਨਿਕਲ ਆਈ, ਉਦੋਂ ਫਿਰ ਆਪਾਂ ਹਟ ਜਾਂਗੇ ਧੋਣੋਂ।
ਹੁਣ ਅੱਧਾ ਘੰਟਾ ਹੋ ਗਿਆ ਮੈਨੂੰ ਧੋਈ ਜਾਂਦੀ ਨੂੰ, ਪਾਣੀ ਆਪਣਾ ਕੋ ਸਾਫ਼ ਨਿਕਲਣ ਲੱਗ ਗਿਆ। ਤੇ ਆਪਾਂ ਹੁਣ ਇਹਨੂੰ ਇਸ ਤਰ੍ਹਾਂ ਹੀ ਕਰ ਲਾਂਗੇ। ਇਸ ਤਰ੍ਹਾਂ ਬਣ ਗਿਆ ਇਹ, ਹੁਣ ਇਸ ਤਰ੍ਹਾਂ ਬਣ ਗਿਆ। ਹੁਣ ਆਪਾਂ ਇਹਨੂੰ ਧੋਂਦੇ ਨਹੀਂ, ਬਸ ਐਂ ਰੱਖ ਲਾਂਗੇ ਤੇ ਆਪਾਂ ਬਾਕੀ ਦਾ ਸਮਾਨ ਤਿਆਰ ਕਰਦੇ ਆਂ, ਫਿਰ ਇਹਦੀਆਂ ਵੜੀਆਂ ਬਣਾਵਾਂਗੇ ਆਪਾਂ। ਲਓ, ਲਸਣ ਅਦਰਕ ਆਪਾਂ ਚੀਰ ਲਿਆ, ਅਦਰਕ ਤੇ ਆਪਣੇ ਆਹ ਨਾਲੇ ਹਰੀ ਮਿਰਚ, ਤੇ ਆਪਾਂ ਹੁਣ ਇਹਨੂੰ ਕੁੱਟਾਂਗੇ। ਕੁੰਡੇ ਦਾ ਕੁੱਟਿਆ ਮਸਾਲਾ ਵਧੀਆ ਬਣ ਜਾਂਦਾ। ਜੇ ਮਿਕਸੀ 'ਚ ਕੁੱਟੀਏ ਫਿਰ ਹੋਰ ਹੀ ਪਾਣੀ ਜਿਹਾ ਬਣ ਜਾਂਦਾ ਜ਼ਿਆਦੇ। ਪਰ ਲੋਕ ਮਿਕਸੀ 'ਚ ਵੀ ਕੁੱਟ ਲੈਂਦੇ ਆ, ਤੇ ਪਰ ਮੈਂ ਕੁੰਡੇ 'ਚ ਹੀ ਜ਼ਿਆਦਾ ਕੁੱਟਦੀ ਹਾਂ। ਲਓ, ਲਸਣ ਗੰਢਾ ਆਪਾਂ ਕੁੱਟ ਲਿਆ। ਹੁਣ ਆਪਾਂ ਟਮਾਟਰ ਵੀ ਵਿੱਚੇ ਚੀਰ ਕੇ ਕੁੱਟਾਂਗੇ, ਤਰੀ ਸੰਘਣੀ ਬਣ ਜਾਂਦੀ ਵਧੀਆ। ਉਹ ਵੀ ਪਾ ਲਈਦਾ, ਪਰ ਕੁੱਟ ਕੇ ਵੀ ਪਾ ਲਈਦਾ। ਜੇ ਕੁੱਟ ਕੇ ਪਾ ਲਈਏ ਤੇ ਤਰੀ ਸੰਘਣੀ ਥੋੜ੍ਹੀ ਜਿਹੀ ਬਣ ਜਾਂਦੀ ਹੈ। ਲਓ, ਹੁਣ ਆਪਾਂ ਲੂਣ ਮਿਰਚ ਵੀ ਪਾ ਲੈਂਦੇ, ਫਿਰ ਕੁੱਟਾਂਗੇ ਥੋੜ੍ਹਾ ਜਿਹਾ। ਜਿੰਨਾ ਕੁ ਲੋੜ ਹੈ ਲੂਣ ਮਿਰਚ ਆਪਾਂ ਉਨਾ ਕੁ ਪਾਵਾਂਗੇ, ਥੋੜ੍ਹਾ ਹੀ ਪਾਵਾਂਗੇ, ਜ਼ਿਆਦਾ ਨਹੀਂ ਪਾਉਂਦੇ। ਹਰੀ ਮਿਰਚ ਵੀ ਪਾਈ ਹੋਈ ਹੈ, ਮਿਰਚਾਂ ਘੱਟ ਪਾਈਆਂ। ਹੁਣ ਹਲਦੀ ਪਾਵਾਂਗੇ, ਗਰਮ ਮਸਾਲਾ। ਹੁਣ ਆਪਾਂ ਕੁੱਟ ਲਾਂਗੇ ਇਹਨੂੰ। ਮਸਾਲਾ ਕੁੱਟ ਲਿਆ ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ ਤੇ ਵੜੀਆਂ ਬਣਾਵਾਂਗੇ।
ਹੁਣ ਆਪਾਂ ਤੇਲ ਪਾਵਾਂਗੇ। ਜਦੋਂ ਤੇਲ ਗਰਮ ਹੋ ਗਿਆ, ਫਿਰ ਆਪਾਂ ਵਿੱਚ ਵੜੀਆਂ ਪਾਵਾਂਗੇ। ਤੇਲ ਗਰਮ ਹੋ ਗਿਆ, ਹੁਣ ਆਪਾਂ ਵੜੀਆਂ ਪਾਵਾਂਗੇ। ਜੇ ਚੰਗੀ ਤਰ੍ਹਾਂ ਬਰਾਊਨ ਹੋ ਗਈਆਂ, ਬਣ ਗਈਆਂ, ਫਿਰ ਆਪਾਂ ਕੱਢਾਂਗੇ। ਲਓ, ਆਪਣੀਆਂ ਵੜੀਆਂ ਬਣ ਗਈਆਂ, ਚੰਗੀ ਤਰ੍ਹਾਂ ਬਰਾਊਨ ਹੋ ਗਈਆਂ। ਹੁਣ ਆਪਾਂ ਕੱਢ ਲਾਂਗੇ। ਗੁਲਗੁਲਿਆਂ ਵਰਗੀਆਂ ਬਣ ਗਈਆਂ ਫੁੱਲ ਕੇ। ਹੁਣ ਆਪਾਂ ਇਹ ਲਾਹ ਦਿਆਂਗੇ, ਕੜਾਹੀ ਦੂਜੀ ਧਰਾਂਗੇ ਤੇ ਤੜਕਾ ਲਾਵਾਂਗੇ। ਤੇਲ ਆਪਾਂ ਇਹੀ ਪਾਵਾਂਗੇ। ਥੋੜਾ ਜਿਹਾ ਹੋਰ ਪਾਵਾਂਗੇ। ਤੇਲ ਤਾਂ ਕਲਕਿਆ ਹੋਇਆ ਹੀ, ਆਪਾਂ ਮਸਾਲਾ ਵੀ ਪਾ ਦਿੰਨੇ ਆ। ਮਾੜਾ ਜੀਰਾ ਪਾਵਾਂਗੇ। ਹੁਣ ਜੀਰਾ ਭੁੱਜ ਗਿਆ। ਮਸਾਲਾ ਪਾਤਾ ਆਪਾਂ।
ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ ਮਸਾਲੇ ਨੂੰ। ਲਓ, ਆਪਣਾ ਮਸਾਲਾ ਭੁੱਜ ਗਿਆ। ਹੁਣ ਆਪਾਂ ਕੁੰਡਾ ਧੋ ਕੇ ਪਾਣੀ ਪਾਵਾਂਗੇ। ਇਹ ਪਾਣੀ ਜਦੋਂ ਥੋੜ੍ਹਾ ਜਿਹਾ ਰਿੱਝਣ ਲੱਗ ਗਿਆ, ਫਿਰ ਆਪਾਂ ਥੋੜ੍ਹਾ ਜਿਹਾ ਪਾਣੀ ਹੋਰ ਪਾ ਕੇ ਫਿਰ ਬਾਕੀ ਸਮਾਨ ਪਾਵਾਂਗੇ। ਮਸਾਲਾ ਭੁੱਜ ਗਿਆ ਤੇ ਆਪਾਂ ਥੋੜ੍ਹਾ ਜਿਹਾ ਪਹਿਲਾਂ ਪਾਣੀ ਪਾਵਾਂਗੇ। ਇੱਕ ਆਪਾਂ ਆਲੂ ਚੀਰ ਕੇ ਰੱਖਿਆ ਹੋਇਆ, ਫਿਰ ਆਲੂ ਪਾਵਾਂਗੇ ਹੁਣ ਧੋ ਕੇ। ਆਲੂਆਂ ਨੂੰ ਥੋੜ੍ਹਾ ਸੇਕ ਲਵਾ ਕੇ ਫਿਰ ਬਾਅਦ ਚ ਆਪਾਂ ਬੜੀਆਂ ਪਾਵਾਂਗੇ, ਤੋਂ ਢੱਕ ਦਿਆਂਗੇ ਇਹਨੂੰ। ਲਓ, ਹੁਣ 2-3 ਮਿੰਟ ਹੋ ਗਏ ਆਲੂ ਪਾਇਆ ਨੂੰ, ਪੋਲੇ ਹੋ ਗਏ ਕੁਛ, ਤੇ ਆਪਾਂ ਹੁਣ ਬੜੀਆਂ ਪਾਵਾਂਗੇ। ਫੁੱਲ ਕੇ ਬਹੁਤ ਵਧੀਆ ਬਣੀਆਂ ਬੜੀਆਂ, ਪੋਲੀਆਂ ਪੋਲੀਆਂ ਜਿਵੇਂ ਗੁਲਗੁਲੇ ਹੁੰਦੇ। ਹੁਣ ਤੋਂ ਢੱਕ ਦਿਆਂਗੇ ਆਪਾਂ। ਲਓ, ਆਪਾਂ ਹੁਣ 2 ਮਿੰਟ ਸੇਕ ਹੋਰ ਲਵਾਵਾਂਗੇ, ਫਿਰ ਲਾਹ ਲਾਂਗੇ। 4-5 ਮਿੰਟ ਹੋ ਗਏ ਪਾਇਆ ਨੂੰ ਆਲੂ ਬੜੀਆਂ, ਆਲੂਆਂ ਨੂੰ ਥੋੜ੍ਹਾ ਜਿਹਾ ਵੱਧ ਟਾਈਮ ਹੋ ਗਿਆ। ਲਓ, ਆਪਣੀ ਸਬਜ਼ੀ ਬਣ ਗਈ ਏ ਆਲੂ ਬੜੀਆਂ। ਹੁਣ ਆਪਾਂ ਲਾਵਾਂਗੇ। ਆਲੂ ਵੀ ਰਿੱਝ ਗਏ ਏ ਬਹੁਤ ਵਧੀਆ ਤੇ ਬੜੀਆਂ ਵੀ ਪੋਲੀਆਂ ਹੋ ਗਈਆਂ। ਇਹ ਤਾਂ ਪੋਲੀਆਂ ਹੀ ਸੀ ਪਹਿਲਾਂ ਹੀ, ਤੇ ਹੁਣ ਆਪਾਂ ਲਾਹ ਲਾਂਗੇ। ਦੇਖੋ ਕਿੱਡੀ ਸਬਜ਼ੀ ਵਧੀਆ ਬਣੀ ਹੈ ਆਲੂ ਬੜੀਆਂ ਆਟੇ ਦੀਆਂ ਧੋ ਕੇ।
ਦੇਖੋ ਕਿੱਡੀ ਵਧੀਆ ਬਣੀ ਸਬਜ਼ੀ, ਬਹੁਤ ਵਧੀਆ ਬਣੀ ਹੈ, ਮਹਿਕ ਬਹੁਤ ਸੋਹਣੀ ਆਉਂਦੀ ਹੈ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।